ਫਿੰਗਰ ਗੁਰੂ ਰੰਧਾਵਾ ਨੂੰ ਸੰਵਾਲਾ ਦਾ ਅਦਾਜ਼ ਸੰਮਣ ਹੋਏ ਤੇ ਕੀ ਹੈਗਾ ਸਾਰਾ ਮਾਮਲਾ ਸਰ ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ ਸਿਰਾ ਟਾਈਟਲ ਹੈਗਾ ਜੀ Song ਦਾ ਤੇ ਅੱਜ ਦੀ ਘੜੀ ਉਹਦੇ 5.5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ ਸਾਨੂੰ ਗੁੜਤੀ ਚ ਅਫੀਮ ਮਿਲਦੀ ਹੈ ਸੋ ਵੀ ਟੇਕਨ ਦਾ ਕੌਗਨੀਜੈਂਸ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜਤੀ ਹੁੰਦਾ ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਚ ਵੀ ਲਿਖਿਆ ਹੋਇਆ ਜੀ ਗੁਰ ਕੀ ਗੁੜਤੀ ਪਾਈਏ ਸੱਚਾ ਨਾਮ ਆਧਾਰ ਜੀ ਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ ਅਸੀਂ ਗੁਰ ਰੰਧਾਵਾ ਨੂੰ ਲੀਗਲ ਨੋਟਿਸ ਚ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ ਇੱਕ ਤਾਂ ਗੁੜਤੀ ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਆ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਬड़ा ਹੋ ਕੇ ਉਹ ਵਿਅਕਤੀ ਵਰਗਾ ਬਣੂਗਾ ਤੇ ਦੂਜਾ ਹੁੰਦਾ ਪਵਿੱਤਰ ਜਦੋਂ ਅੰਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਜਦ ਇੱਕ ਬੱਚਾ بڑا ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ ਬਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਾਂ ਦਿੰਦੀ ਹੈ ਤੇ ਸਭ ਤੋਂ ਪਾਇਸ ਬੰਦੇ ਦੀ ਗੁੜਤੀ ਅਸੀਂ ਦਵਾਉਂਦੇ ਆ ਸੋ ਵੀ ਸੈਂਟ ਦਿਸ ਲੀਗਲ ਨੋਟਿਸ ਟੂ ਗੁਰੂ ਰਤਨ ਰਾਹਵਾਨ ਉਹ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾ ਮਿਲੀਆਂ ਹੋਈਆਂ ਨੇ ਬੜਾ ਡੈਰੋਗੇਟਰੀ ਹੈ ਪਲੀਜ਼ ਇਹਨੂੰ ਹਟਾਓ ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹ ਵੀ ਅਸੀਂ ਜਿਹੜੇ ਗਾਣੇ ਆ Spotify आ, Amazon Jio Sarvan ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਆ ਅਸੀਂ ਉੱਥੇ ਪਾ ਦਿੰਦੇ ਆ ਵੀ ਸਾਨੂੰ ਗੁੜਤੀ ਚ ਮਿਲਿਆ ਜ਼ਮੀਨ ਇਨਸਟੈਡ ਆਫ ਅਫੀਮ ਬਟ YouTube ਤੋਂ ਅਸੀਂ ਨਹੀਂ ਕਰ ਸਕਦੇ ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ ਸੋ ਵੀ ਡਿਸੈਂਟ ਤਾਂ ਮੈਂ ਨੋਟਿਸ ਵੀ ਇਹਨੂੰ ਹਟਾਓ ਜਲਦੀ ਤੋਂ ਜਲਦੀ ਹਟਾਓ ਵੀ ਇਹ ਬੜਾ ਡੈਰੋਗੇਟਰੀ ਹੈ ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ ਉਸ ਦਿਨ 4.5 ਕਰੋੜ ਵਿਊ ਸੀਗੇ ਹਾਲ ਦੀ ਘੜੀ ਬਾਏ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵਿਊਜ਼ ਆ ਚੁੱਕੇ ਨੇ ਸੋ 1.5 ਕਰੋੜ ਦਾ ਇਜ਼ਾਫਾ ਵਿਊਜ਼ ਦਾ 15 ਦਿਨ ਦੇ ਵਿੱਚ ਹੋ ਸੋ ਵੀ ਹੁਵ ਗੋਨ ਟੂ ਦ ਕੋਰਟ ਅਸੀਂ ਆਨਰੇਬਲ ਕੋਰਟ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ 2 ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ ਅਲੋਂਗ ਵਿਦ YouTube ਨੂੰ ਸਮਨ ਕੀਤਾ ਹੈ ਜੀ Amazon Music Apple Music ਜਿੰਨੇ ਵੀ ਮਿਊਜ਼ਿਕ ਪਲੇਟਫਾਰਮਸ ਨੇ ਸਾਰਿਆਂ ਨੂੰ ਸਮਨ ਕੀਤਾ ਹੈ 2 ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ ਇਹ ਸਮਨ ਜਿਹੜੇ ਕੀਤੇ ਗਏ ਕਿਹੜੀ ਅਦਾਲਤ ਵੱਲੋਂ ਕੀਤੇ ਗਏ ਸਰ ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਉਹਨਾਂ ਸੀਜੀਐਮ ਸਾਹਿਬ ਵੱਲੋਂ ਸੱਮਨ ਕੀਤੇ ਗਏ ਨੇ ਜੀ 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਜੇ ਫੇਸ ਕਰੋ ਵੀ ਕੀ ਹੈਗਾ ਸਾਰਾ